ਉੱਥੇ ਜਾਣਾ ਚਾਹੀਦਾ ਜਿੱਥੇ ਤੁਹਾਡੀ ਰੂਹ ਕਹਿੰਦੀ ਹੋਵੇ। ਕਈ ਵਾਰੀ ਸਾਡੀ ਰੂਹ ਕਿਤੇ ਜਾਣ ਨੂੰ ਨਹੀਂ ਵੀ ਕਰਦੀ, ਬੱਝੇ ਰੁੱਝੇ ਵੀ ਅਸੀਂ ਕਿਤੇ ਜਾਂਦੇ ਹਾਂ, ਉਹ ਸਿਰਫ ਲੋਕਾਚਾਰੀ ਹੁੰਦੀ ਹੈ। ਮੈਂ ਨਹੀਂ, ਜਿਹੜਾ ਜਿਹੜਾ ਵੀ ਇੱਥੇ ਆਇਆ ਅੱਜ, ਉਹ ਸਮਝੋ ਆਪਣੀ ਰੂਹ ਦਾ ਬੱਝਾ ਆਇਆ, ਉਹਦੀ ਰੂਹ ਉਹਨੂੰ ਖਿੱਚ ਕੇ ਲਿਆਈ ਹੈ। ਇੱਥੇ ਆ ਕੇ ਉਹਨਾਂ ਜਗਦੀਆਂ ਅੱਖਾਂ ਦੇ ਵਿੱਚ ਜਿਹੜਾ ਚਾਅ ਤੇ ਉਤਸ਼ਾਹ ਦੇਖਦੇ ਆ ਨਾ, ਇੱਦਾਂ ਤੇ ਤੁਹਾਨੂੰ ਕੋਈ ਉਡੀਕਦਾ ਹੀ ਨਹੀਂ ਆਪਣੇ ਘਰਾਂ ਦੇ ਵਿੱਚ ਜਿੱਦਾਂ ਇਹ ਉਡੀਕਦੇ ਨੇ। ਸੋ ਇਹ ਪ੍ਰਭ ਆਸਰਾ ਜਿਹੜਾ ਪ੍ਰਭੂ ਦਾ ਘਰ ਹੈ ਔਰ ਪ੍ਰਭੂ ਦੇ ਬੱਚੇ ਇੱਥੇ ਰਹਿੰਦੇ ਨੇ। ਅਸੀਂ ਰੱਬ ਨੂੰ ਤਾਂ ਮਿਲਣਾ ਚਾਹੁੰਦੇ ਹਾਂ, ਪਰ ਆਪਣੀਆਂ ਕੰਡੀਸ਼ਨਸ 'ਤੇ ਅਤੇ ਆਪਣੇ ਸਟਾਈਲ ਦੇ ਨਾਲ ਮਿਲਣਾ ਚਾਹੁੰਦੇ ਹਾਂ। ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਉੱਥੇ ਜਾਣਾ ਚਾਹੀਦਾ ਜਿੱਥੇ ਤੁਹਾਡੀ ਰੂਹ ਕਹਿੰਦੀ ਹੋਵੇ। ਕਈ ਵਾਰੀ ਸਾਡੀ ਰੂਹ ਕਿਤੇ ਜਾਣ ਨੂੰ ਨਹੀਂ ਵੀ ਕਰਦੀ, ਬੱਝੇ ਰੁੱਝੇ ਵੀ ਅਸੀਂ ਕਿਤੇ ਜਾਂਦੇ ਹਾਂ, ਉਹ ਸਿਰਫ ਲੋਕਾਚਾਰੀ ਹੁੰਦੀ ਹੈ। ਮੈਂ ਨਹੀਂ, ਜਿਹੜਾ ਜਿਹੜਾ ਵੀ ਇੱਥੇ ਆਇਆ ਅੱਜ, ਉਹ ਸਮਝੋ ਆਪਣੀ ਰੂਹ ਦਾ ਬੱਝਾ ਆਇਆ, ਉਹਦੀ ਰੂਹ ਉਹਨੂੰ ਖਿੱਚ ਕੇ ਲਿਆਈ ਹੈ। ਔਰ ਇੱਥੇ ਆ ਕੇ ਉਹਨਾਂ ਜਗਦੀਆਂ ਅੱਖਾਂ ਦੇ ਵਿੱਚ ਜਿਹੜਾ ਚਾਅ ਤੇ ਉਤਸ਼ਾਹ ਦੇਖਦੇ ਆ ਨਾ, ਇੱਦਾਂ ਤੇ ਤੁਹਾਨੂੰ ਕੋਈ ਉਡੀਕਦਾ ਹੀ ਨਹੀਂ ਆਪਣੇ ਘਰਾਂ ਦੇ ਵਿੱਚ ਜਿੱਦਾਂ ਇਹ ਉਡੀਕਦੇ ਨੇ ਤੁਹਾਨੂੰ। ਸੋ ਇਹ ਪ੍ਰਭ ਆਸਰਾ ਜਿਹੜਾ ਪ੍ਰਭੂ ਦਾ ਘਰ ਹੈ ਔਰ ਪ੍ਰਭੂ ਦੇ ਬੱਚੇ ਇੱਥੇ ਰਹਿੰਦੇ ਨੇ। ਅਸੀਂ ਰੱਬ ਨੂੰ ਤਾਂ ਮਿਲਣਾ ਚਾਹੁੰਦੇ ਹਾਂ, ਪਰ ਆਪਣੀਆਂ ਕੰਡੀਸ਼ਨਸ 'ਤੇ ਅਤੇ ਆਪਣੇ ਸਟਾਈਲ ਦੇ ਨਾਲ ਮਿਲਣਾ ਚਾਹੁੰਦੇ ਹਾਂ। ਰੱਬ ਥੋੜ੍ਹੀ ਦੱਸਦਾ ਮੈਂ ਤੁਹਾਨੂੰ ਕਿੱਦਾਂ ਮਿਲਣਾ, ਕੀ ਪਤਾ ਰੱਬ ਇੱਥੇ ਤੁਹਾਡੀ ਵੇਟ ਕਰਦਾ ਹੋਵੇ। ਸੋ ਰੱਬ ਨੂੰ ਮਿਲਣ ਦੇ ਮੈਨੂੰ ਲੱਗਦਾ ਇਹ ਜ਼ਰੀਏ ਨੇ। ਇੱਥੇ ਆ ਕੇ ਇਹਨਾਂ ਰੂਹਾਂ ਦੇ ਨਾਲ ਖੁਸ਼ੀ ਸਾਂਝੀ ਕਰਕੇ ਤੁਸੀਂ ਮੈਨੂੰ ਲੱਗਦਾ ਕਿ ਅਗਲੀ ਲੋਹੜੀ ਤੱਕ ਉਹ ਖੁਸ਼ੀ ਨੂੰ ਆਪਣੇ ਅੰਦਰ ਮਹਿਸੂਸ ਕਰ ਸਕਦੇ ਹੋ।
ਇਸ ਵਾਰ
ਵਿਰਸਾ ਕਿੱਥੇ ਜਾ ਰਿਹਾ ਘੁੱਗੀ, ਦੱਸੋਗੇ ਤੁਸੀਂ? ਅੱਜ ਗਾ ਕੇ ਲੋਹੜੀ ਦੱਸਿਆ।
ਹਾਂਜੀ,
ਵਿਰਸਾ ਸਾਡਾ ਕਿੱਥੇ, ਬੱਚੇ ਨਵੇਂ ਭੁੱਲ ਗਏ ਨੇ ਵੈਸਟਰਨਾਈਜ਼।
ਮੈਂ ਤਾਂ ਹੀ ਤਾਂ ਜੇ ਗਾ ਕੇ ਸੁਣਾਇਆ ਜੀ ਵੀ ਮੁੰਡੇ ਕਿਵੇਂ ਲੋਹੜੀ ਮੰਗਦੇ ਹੁੰਦੇ ਸੀ ਅਤੇ ਕੁੜੀਆਂ ਕਿਵੇਂ ਮੰਗਦੀਆਂ ਹੁੰਦੀਆਂ ਸੀ।
ਐਤਕੀ ਉਤਸ਼ਾਹ ਹੀ ਨਹੀਂ ਹੈਗਾ ਬੱਚਿਆਂ ਦੇ ਵਿੱਚ, ਅਸੀਂ ਦੇਖੇ ਹੀ ਨਹੀਂ ਗਲੀਆਂ ਦੇ ਵਿੱਚ ਬੱਚੇ ਮੰਗਦੇ ਹੋਏ।
ਬੱਚੇ ਵੈਸਟਰਨਾਈਜ਼ ਹੋ ਗਏ ਆ।
ਨਾ ਗਲੀਆਂ 'ਚ ਲੋਹੜੀ ਮੰਗਣ ਵਾਲਾ ਤਾਂ ਨਹੀਂ ਹੋਣਾ ਹੋਣਾ ਚਾਹੀਦਾ ਉਤਸ਼ਾਹ, ਕਿਉਂਕਿ ਉਹ ਵੀ ਮੰਗਣਾ ਨਹੀਂ ਸੀ ਹੁੰਦਾ, ਉਹ ਇੱਕ ਤਰ੍ਹਾਂ ਦੀ ਕਲੈਕਸ਼ਨ ਹੁੰਦੀ ਸੀ ਪੁਰਾਣੇ ਸਮਿਆਂ 'ਚ ਵੀ, ਕਿ ਜੇ ਕੋਈ ਇਹ ਨਾ ਕਵੇ ਕਿ ਮੇਰੀਆਂ ਪਾਥੀਆਂ ਨਹੀਂ ਚਾਰ ਲਾਈਆਂ ਵਿੱਚ, ਕੋਈ ਇਹ ਨਾ ਕਵੇ ਮੇਰੇ ਤੋਂ ਲੱਕੜ ਨਹੀਂ ਲੈ ਕੇ ਗਏ, ਕੋਈ ਇਹ ਨਾ ਕਵੇ ਮੇਰੇ ਕੋਲ ਤਿਲ ਭੁੱਗਾ ਨਹੀਂ ਲਿਆ। ਉਹ ਇੱਕ ਅਸੀਂ ਇੱਕ ਚਾਂਸ ਦਿੰਦੇ ਹੁੰਦੇ ਸੀ ਸਾਰਿਆਂ ਨੂੰ ਕਿ ਤੁਸੀਂ ਆਪਣਾ ਆਪਣਾ ਇਸ 'ਚ ਕੰਟਰੀਬਿਊਸ਼ਨ ਜੋ ਪਾਉਣਾ ਪਾ ਦਿਓ। ਅਤੇ ਕਈ ਉਸ ਬਾਅਦ 'ਚ ਚੱਲ ਪਿਆ ਕਿ ਜਿਹੜੇ ਸਮਾਨ ਨਹੀਂ ਸੀ ਦੇ ਸਕਦੇ, ਉਹ ਦੋ ਰੁਪਈਏ, ਰੁਪਈਆ, ਪੰਜ ਰੁਪਏ ਦੇ ਦਿੰਦੇ ਸੀ ਕਿ ਬੇਟਾ ਸਾਡੇ ਹਿੱਸੇ ਦਾ ਸਮਾਨ ਲੈ ਲਿਓ। ਅਤੇ ਬਾਅਦ 'ਚ ਤਾਂ ਚਲੋ ਖੈਰ ਅਸੀਂ ਤਾਂ ਜਦੋਂ ਲੋਹੜੀ ਮੰਗਣ ਜਾਂਦੇ ਸੀ, ਇਸੇ ਕਰਕੇ ਛੋਟੇ ਹੁੰਦੇ ਮੰਗਣ ਜਾਂਦੇ ਹੁੰਦੇ ਵੀ ਚਾਰ ਛੇ ਰੁਪਏ ਇਕੱਠੇ ਹੋ ਜਾਣੇ ਅੱਜ, ਹੈ ਨਾ। ਬਟ ਉਹ ਜਿਹੜਾ ਸਵਾਦ ਸੀ, ਉਹ ਇੱਕ ਆਨੰਦ ਸੀ ਨਾ, ਉਹ ਖਤਮ ਹੋ ਗਿਆ ਤਿਉਹਾਰਾਂ ਦੇ ਵਿੱਚੋਂ। ਅਤੇ ਹੁਣ ਤਾਂ ਵੈਸੇ ਵੀ ਜ਼ਿੰਦਗੀ ਦੇ ਬਹੁਤ ਸਾਰੇ ਆਨੰਦ ਨੇ ਖਤਮ ਹੋ ਗਏ ਨੇ, ਕਿਉਂਕਿ ਮੰਮੀ ਤੋਂ ਡੈਡੀ ਤੋਂ ਪੈਸੇ ਲੈ ਕੇ ਖਰਚਣ ਦਾ ਸਵਾਦ ਹੀ ਖਤਮ ਹੋ ਗਿਆ। ਹੁਣ ਜੀਪੇ ਅਸਲ 'ਚ ਮਾਪੇ ਹੋ ਗਿਆ, ਅੱਗੇ ਮਾਪੇ ਹੁੰਦੇ ਸੀ, ਹੁਣ ਜੀਪੇ ਹੋ ਗਿਆ, ਹੈ ਨਾ। ਅਤੇ ਉਹ ਸਵਾਦ ਹੌਲੀ ਹੌਲੀ ਜ਼ਿੰਦਗੀ ਦੇ ਘਟਦੇ ਜਾ ਰਹੇ ਨੇ, ਪਰ ਜਿਹੜੇ ਸਵਾਦ ਆ ਸਾਡੇ ਹੱਥ ਵੱਸ ਹੋਣ, ਉਹਨਾਂ ਨੂੰ ਜ਼ਰੂਰ ਆਪਣੇ ਨਾਲ ਬੰਨ੍ਹ ਕੇ ਰੱਖਣਾ ਚਾਹੀਦਾ ਹੈ।
ਲੋਹੜੀ ਮੌਕੇ ਕੀ ਅ, ਦਰਸ਼ਕਾਂ ਨੂੰ ਇੱਕ ਮੈਸੇਜ, ਇੱਕ ਹੋਰ ਮੈਸੇਜ ਸਪੈਸ਼ਲ ਦੇ ਦਿਓ।
ਆ ਮੈਂ ਸਾਰਾ ਲੋਹੜੀ ਮੌਕੇ ਕਿਹਾ ਜੋ ਕਿਹਾ ਜੀ। ਅੱਛਾ, ਮੈਨੂੰ ਲੱਗਾ ਹਾਂ ਮੈਨੂੰ ਲੱਗਾ ਦੀਵਾਲੀ ਤੇ ਇਕੱਠੇ ਹੋਏ ਆ। ਲੋਹੜੀ ਮੌਕੇ ਮੈਂ ਇਹੀ ਕਹਾਂਗਾ ਜੀ ਕਿ ਲੋਹੜੀ ਇੱਕ ਬਹੁਤ ਹੀ ਨਿੱਘ ਦਾ ਤਿਉਹਾਰ ਹੈ, ਮਿੱਠਾ ਤਿਉਹਾਰ ਹੈ। ਇਕੱਠੇ ਰਲ ਕੇ ਬਹਿ ਕੇ ਰੋਜ਼ ਲੋਹੜੀ ਮਨਾਇਆ ਕਰੋ, ਇਕੱਠੇ ਵਿਆਹ ਕਰੋ, ਹੈ ਨਾ, ਬੁੱਕਲਾਂ ਮਾਰ ਕੇ ਖੇਸੀਆਂ ਦੀਆਂ ਲਾਗੇ ਬਹਿ ਕੇ ਗੱਲਾਂ ਕਰਿਆ ਕਰੋ, ਇੱਕ ਦੂਜੇ ਨਾਲ ਮਿੱਠਾ ਵੰਡਿਆ ਕਰੋ। ਰਿਉੜੀਆਂ ਸਿਰਫ ਸਿੰਬਲ ਇੱਕ ਹੈ, ਸ਼ਬਦਾਂ ਦੀਆਂ ਰਿਉੜੀਆਂ ਵੀ ਵੰਡੀਆਂ ਜਾ ਸਕਦੀਆਂ, ਚੰਗੇ ਵਿਚਾਰਾਂ ਦੀਆਂ ਰਿਉੜੀਆਂ ਵੀ ਵੰਡੀਆਂ ਜਾ ਸਕਦੀਆਂ। ਸੋ ਮਿਠਾਸ ਕਿਸੇ ਵੀ ਤਰੀਕੇ ਵੰਡੀ ਜਾ ਸਕਦੀ ਹੈ। ਜੀਵਨ ਦਾ ਆਨੰਦ ਜਿਹੜਾ ਉਹ ਕਈ ਗੁਣਾ ਵੱਧ ਜਾਏਗਾ ਕਦੇ ਇਕੱਠੇ ਬਹਿ ਕੇ ਧੂਣੀ ਸੇਕ ਕੇ ਤਾਂ ਵੇਖਿਓ, ਕਿਤੇ ਇਕੱਠੇ ਬਹਿ ਕੇ ਇਹ ਮਿੱਠਾ ਛਕ ਕੇ ਤਾਂ ਵੇਖਿਓ। ਗੱਲਾਂ ਦਾ ਅੱਛੇ ਸੋਹਜ ਸਵਾਦ ਦਾ ਮਿੱਠਾ ਜਿਹੜਾ ਬਹੁਤ ਵਧੀਆ ਲੱਗਦਾ।
ਜੀ, ਪ੍ਰਭ ਆਸਰਾ ਸੰਸਥਾ ਦੇ ਵਿੱਚ ਉਹਨਾਂ ਬੱਚਿਆਂ ਦੇ ਲੋਹੜੀ ਮਨਾਉਣ ਆਏ ਨੇ ਜਿਨ੍ਹਾਂ ਬੱਚਿਆਂ ਦੇ ਮਾਪੇ ਉਹਨਾਂ ਤੋਂ ਵਿਛੜ ਚੁੱਕੇ ਨੇ। ਉਹ ਵੀ ਤਰਸਦੇ ਨੇ ਕਿਤੇ ਨਾ ਕਿਤੇ ਸਾਡੇ ਨਾਲ ਕੋਈ ਲੋਹੜੀ ਮਨਾਉਣ ਵਾਸਤੇ ਆਵੇ। ਇੱਥੇ ਬਹੁਤ ਸੈਲੀਬ੍ਰਿਟੀ ਅੱਜ ਪਹੁੰਚੇ ਹੋਏ ਸੀ ਜਿਨ੍ਹਾਂ ਨੇ ਇਹਨਾਂ ਨਾਲ ਲੋਹੜੀ ਮਨਾਈ। ਥੋੜ੍ਹਾ ਕੈਮਰਾਮੈਨ ਗੁਰਜੋਤ ਦੇ ਨਾਲ ਤੇ।